ਪੰਜਾਬ ਆ ਕੇ ਗੱਲ ਕਰੋ। ਅਸੀਂ ਚੈਲੰਜ ਕਰਦੇ ਹਾਂ ਤੁਹਾਨੂੰ, ਤੁਸੀਂ ਇੱਥੇ ਆ ਕੇ ਗੱਲ ਕਰੋ।
ਆਹ ਲਓ, ਕਰ ਲਓ ਗੱਲ। ਉਲਟਾ ਚੋਰ ਕੋਤਵਾਲ ਕੋ ਡਾਂਟੇ। ਕਹਿੰਦੇ ਜਦੋਂ ਇਨਸਾਨ ਦੀ ਜਿਹੜੀ ਉਮਰ ਜਦੋਂ ਜਦੋਂ ਵੱਧਦੀ ਜਾਂਦੀ ਨਾ, ਇਨਸਾਨ ਸਿਆਣਾ ਹੁੰਦਾ ਜਾਂਦਾ ਹੈ। ਬਟ ਕਹਿੰਦੇ ਜਦੋਂ ਖੋਤੇ ਦੀ ਉਮਰ ਵੱਧਦੀ ਜਾਂਦੀ ਨਾ, ਉਹ ਹੋਰ ਵੀ ਖੋਤਾ ਹੋ ਜਾਂਦਾ ਹੈ। ਉਹ ਹਿਸਾਬ ਹੈਗਾ ਇਹ ਖੋਤਿਸਤਾਨੀਆਂ ਦਾ। ਸੁਣ ਲਓ ਇਹ ਕੀ ਕਹਿ ਰਿਹਾ ਹੈ, ਕਿਉਂਕਿ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਬੱਚਾ ਬੱਚਾ ਹੁਣ ਇਹ ਗੱਲ ਕਰਦਾ ਪਿਆ ਹੈ ਕਿ ਭਾਈ ਜੇ ਤੁਹਾਨੂੰ ਖਾਲਿਸਤਾਨ ਚਾਹੀਦਾ ਤਾਂ ਇੰਡੀਆ ਆ ਕੇ ਗੱਲ ਕਰੋ ਜਿੱਥੇ ਤੁਸੀਂ ਬਣਾਉਣਾ ਹੈ। ਤੇ ਇਹਦੀ ਗੱਲ ਸੁਣ ਲਓ, ਇਹ ਕੀ ਕਹਿ ਰਿਹਾ ਹੈ। ਇਹ ਇੰਡੀਅਨ ਗਵਰਨਮੈਂਟ ਨੂੰ ਕਹਿ ਰਿਹਾ ਹੈ, ਕਹਿੰਦਾ ਆਪਾਂ ਤੁਹਾਨੂੰ ਚੈਲੰਜ ਕਰਦੇ ਹਾਂ, ਤੁਸੀਂ ਸਾਨੂੰ ਜੀ ਕਹਿੰਦੇ ਆਪਾਂ ਇੰਡੀਆ ਦੀ ਗੱਲ ਕਰੀਏ। ਕਹਿੰਦਾ ਆਪਾਂ ਤੁਹਾਨੂੰ ਚੈਲੰਜ ਕਰਦੇ ਹਾਂ, ਤੁਸੀਂ ਇੱਥੇ ਆ ਕੇ ਗੱਲ ਕਰੋ ਸਾਡੇ ਨਾਲ। ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਇੰਡੀਆ ਆਜ਼ਾਦ ਕਰਾਉਣਾ ਸੀਗਾ, ਉਦੋਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਕਿ ਉਦੋਂ ਜਿਹੜੇ ਫਰੀਡਮ ਫਾਈਟਰ ਸੀਗੇ ਉਹ ਕੈਨੇਡਾ ਅਮਰੀਕਾ ਜਾ ਕੇ ਦੌੜ ਗਏ ਸੀਗੇ ਤੇ ਕਹਿੰਦੇ ਸੀਗੇ ਅੰਗਰੇਜ਼ਾਂ ਨੂੰ ਕਿ ਵੀ ਸਾਡੇ ਨਾਲ ਇੱਥੇ ਆ ਕੇ ਗੱਲ ਕਰੋ, ਜਾਂ ਉਹਨਾਂ ਨੇ ਉੱਥੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਜਿੱਥੇ ਉਹਨਾਂ ਨੇ ਇੰਡੀਆ ਆਜ਼ਾਦ ਕਰਾਉਣਾ ਸੀਗਾ। ਇਹ ਸਾਲੇ ਡਰਦੇ ਕੁਰਬਾਨੀਆਂ ਤੋਂ, ਐਡੇ ਕਾਇਰ ਬੰਦੇ ਆ ਇਹ। ਇਹਨਾਂ ਨੂੰ ਪਤਾ ਇੰਡੀਆ ਇਹਨਾਂ ਦਾ ਬਾਪ ਹੈਗਾ, ਜੇ ਕਿਤੇ ਗਲਤੀ ਨਾਲ ਵੀ ਇਹਨਾਂ ਦੀ ਪਰਛਾਈ ਵੀ ਇੰਡੀਆ ਚਲੀ ਗਈ ਨਾ, ਤੇ ਇਹਨਾਂ ਦਾ ਲੱਭਣਾ ਕੱਖ ਨਹੀਂ ਹੈਗਾ। ਭਿੰਡਰਾਂ ਵਾਲੇ ਦੀ ਨਜਾਇਜ਼ ਔਲਾਦਾਂ ਹੈ ਸਾਲੀਆਂ। ਜਿੱਦਾਂ ਉਹ ਡਰਪੋਕ ਸੀਗਾ ਨਾ, ਡਰ ਕੇ ਗੁਰੂ ਘਰ ਚ ਵੜ ਗਿਆ ਸੀਗਾ ਤੇ ਐਡਾ ਐਡਾ ਕਾਂਡ ਕਰਾਤਾ ਸੀਗਾ, ਉਹ ਹਿਸਾਬ ਇਹਨਾਂ ਦਾ ਹੈਗਾ ਆ। ਸਿੱਖੀ ਨੂੰ ਬਦਨਾਮ ਕਰਦੇ ਪਏ ਨੇ ਲੋਕ ਇਹ। ਚਲੋ ਇੱਕ ਪਰਸੈਂਟ ਮੰਨ ਵੀ ਲੈਂਦੇ ਆ ਕਿ ਇੰਡੀਅਨ ਗਵਰਨਮੈਂਟ ਰਾਜੀ ਹੋ ਵੀ ਜਾਂਦੀ ਹੈ ਜੇ ਕੈਨੇਡਾ ਅਮਰੀਕਾ ਜਾ ਕੇ ਇਹਨਾਂ ਨਾਲ ਗੱਲ ਕਰਨ ਵਾਸਤੇ ਖਾਲਿਸਤਾਨ ਦੀ, ਤੇ ਇਹ ਐਡੇ ਕੁ ਕਾਇਰ ਬੰਦੇ ਨੇ ਨਾ, ਇਹਨਾਂ ਨੇ ਉਦੋਂ ਉੱਥੋਂ ਵੀ ਦੌੜ ਜਾਣਾ ਹੈ।